ਜਬਰ ਤੇ ਜ਼ੁਲਮ ਦੇ ਖਿਲਾਫ, ਅੰਨ੍ਹੇਵਾਹ ਹੋਈ ਧੱਕੇਸ਼ਾਹੀ ਦੇ ਖਿਲਾਫ ਲੱਗੇ ਰੋਸ ਧਰਨੇ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਹਾਜ਼ਰ ਹੋਈ ਸੰਗਤ, ਆਪਣੇ ਹੱਕਾਂ ਦੀ ਲੜਾਈ ਲੜਨ ਲਈ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਵੱਖ-ਵੱਖ ਆਗੂਆਂ ਨੇ ਤੁਹਾਨੂੰ ਦੱਸ ਹੀ ਦਿੱਤਾ, ਇਹ ਬੰਦਿਆਂ ਨੇ ਆਪਦੀ ਔਕਾਤ ਵਿਖਾਈ ਹੈ, ਔਕਾਤ। ਪੰਜਾਬੀ ਤੇ ਗੱਲ ਆ, ਇਹਨਾਂ ਨੂੰ ਇਹ ਸੁਨੇਹਾ ਲਾ ਦਿਓ, ਜਿਹੜਾ ਬੰਦਾ 100 ਵੋਟ ਲੈ ਕੇ ਮੈਂਬਰ ਨਹੀਂ ਬਣ ਸਕਦਾ, ਉਹ ਇਹਨਾਂ ਦੀਆਂ ਪੀਪੀਆਂ ਨਹੀਂ ਭਰਦਾ, ਉਹ ਇਹਨਾਂ ਦੀਆਂ ਪੀਪੀਆਂ ਨਹੀਂ ਭਰਦਾ। ਖਾਲੀ ਖੜ ਜਾਣਗੀਆਂ, ਖਾਲੀ। 1.5-2 ਮਹੀਨਿਆਂ ਨੂੰ ਜਿਮਨੀ ਚੋਣ ਹੋ ਜਾਣੀ ਹੈ ਗਿੱਦੜਬਾਹਾ ਦੇ ਵਿੱਚ। ਅੱਗੇ ਆ ਤੁਹਾਡੀਆਂ ਕਰਤੂਤਾਂ ਵੇਖ ਕੇ ਲੋਕਾਂ ਨੇ ਤੁਹਾਡੇ ਬੂਥ ਨਹੀਂ ਲਾਉਣੇ। ਢਿੱਲੋਂ ਸਾਹਿਬ, ਤੁਹਾਡੇ ਬੂਥ ਨਹੀਂ ਲਾਉਣੇ। ਉਹੀ ਲੋਕ ਹੈ ਜਿਨ੍ਹਾਂ ਦੇ ਸਿਰਾਂ ਤੇ ਤੁਸੀਂ ਰਾਜ ਭਾਗ ਭੋਗੇ। ਮੈਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਵੀ ਇਹ ਦੱਸਣਾ ਚਾਹੁੰਦਾ, ਉਹ ਇਹੋ ਜਿਹੇ ਰਾਖਸ਼ ਲੋਕਾਂ ਤੋਂ, ਸੂਰ ਪੀਣ ਦਾ ਜੋਕਾਂ ਤੋਂ ਖਹਿੜਾ ਛੁਡਾਉਣ ਵਾਸਤੇ ਆਮ ਆਦਮੀ ਦੀ ਸਰਕਾਰ ਬਣਾਈ ਸੀ ਲੋਕਾਂ ਨੇ, ਆਮ ਆਦਮੀ ਦੀ ਸਰਕਾਰ ਬਣਾਈ ਸੀ। ਤੁਸੀਂ ਉਹਨਾਂ ਰਾਖਸ਼ਾਂ ਨੂੰ, ਉਹਨਾਂ ਦਰਿੰਦਿਆਂ ਨੂੰ, ਉਹਨਾਂ ਜੋਕਾਂ ਨੂੰ ਲੋਕਾਂ ਦੇ ਲਿਆ ਕੇ ਬਿਠਾ ਦਾਂਗੇ। ਚੂਸ ਲਓ ਖੂਨ ਜਿੰਨਾ ਹੋਰ ਚੂਸਣਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਜੇ ਖੱਚਾਂ ਦੀ ਬਰਾਤ ਲੈ ਕੇ ਨਾ ਕਿਸੇ ਖੱਚ ਬੰਦੇ ਦੀ ਬਰਾਤ ਜਾ ਵੜ ਗਏ, ਉਹ ਆਪ ਤਾਂ ਕੁੱਟ ਖਾ ਕੇ ਆਉਂਦਾ, ਨਾਲ ਭੂਆ ਫੁੱਫੜ ਮਾਮੇ ਵੀ ਕੁਟਾ ਕੇ ਮੁੜਦਾ, ਕੁਟਾ ਕੇ ਮੁੜਦਾ ਹੁੰਦਾ। ਇਹਨੇ ਤੁਹਾਡੀਆਂ ਜੋੜਾਂ 'ਚ ਬਹਿ ਜਾਣਾ, ਡਿੰਪੀ ਢਿੱਲੋਂ ਨੇ ਜੋੜਾਂ 'ਚ। ਇਹ ਤੂੰ ਖੱਚ ਬੰਦਾ ਦੁਨੀਆ ਤੇ ਹੈ ਨਹੀਂ। ਪਿਛਲੇ ਅਕਾਲੀ ਦਲ ਦੇ ਰਾਜ ਕੀ ਕੁਛ ਗਿੱਦੜਬਾਹਾ ਦੇ ਵਿੱਚ ਹੋਇਆ, ਐਮਸੀ ਇਲੈਕਸ਼ਨਾਂ ਦੇ ਵਿੱਚ ਆਪਾਂ ਸਾਰਿਆਂ ਨੇ ਵੇਖਿਆ। ਅੰਨ੍ਹੇਵਾਹ ਧੱਕੇਸ਼ਾਹੀਆਂ ਤੋਂ ਅੱਕੇ ਲੋਕਾਂ ਨੇ ਖਹਿੜਾ ਛੁਡਾਉਣ ਨੂੰ ਇੱਥੇ ਰਾਜਾ ਵੜਿੰਗ ਵਰਗੇ ਪੈਦਾ ਹੋਏ ਆ। ਇਹਨਾਂ ਦੀਆਂ ਕਰਤੂਤਾਂ ਨੂੰ ਵੇਖ ਕੇ ਅਗਰ ਆਪਾਂ ਵੇਖੀਏ, ਉਹ ਰਾਜਾ ਵੜਿੰਗ, ਇਹ ਰਾਜਾ ਵੜਿੰਗ ਦੇ ਸਾਥੀ ਅੱਜ ਬੈਠੇ ਆ, ਜਿਹਨੇ ਅਕਾਲੀ ਦਲ ਦਾ ਨਾਮੋ ਨਿਸ਼ਾਨ ਖਤਮ ਹੋ ਗਿਆ, ਜਿਹੜੇ ਕਹਿੰਦੇ ਸੀ ਸਾਨੂੰ ਪੁੱਛ ਕੇ ਦਿਨ ਚੜ੍ਹਦਾ, ਸਾਨੂੰ ਪੁੱਛ ਕੇ ਸੂਰਜ ਚੜ੍ਹਦਾ, ਬੇਅਦਬੀਆਂ ਕਰਦੇ ਰਹੇ, ਧੱਕੇ ਨਾਲ ਪਰਚੇ ਕਰਾਉਂਦੇ ਰਹੇ। ਆਹੀ ਕਰਤੂਤਾਂ ਅਕਾਲੀ ਦਲ ਦੀਆਂ ਸੀ। ਅੱਜ ਅਕਾਲੀ ਦਲ ਦਾ ਕੋਈ ਨਾਂ ਲੈਣਾ ਵੀ ਗਵਾਰਾ ਨਹੀਂ ਸਮਝਦਾ। ਪਿੰਡਾਂ ਦੇ ਵਿੱਚ ਏਜੰਟ ਬਣਨ ਵਾਲੇ ਬੰਦੇ ਹੈ ਨਹੀਂ। ਇਹੀ ਹਾਲ ਡਿੰਪੀ ਢਿੱਲੋਂ, ਜਿੰਨੀਆਂ ਮਰਜ਼ੀ ਪਾਰਟੀਆਂ ਬਦਲ ਲਾ, ਕੱਪੜੇ ਬਦਲਣ ਨਾਲ ਕਿਰਦਾਰ ਨਹੀਂ ਬਦਲਦੇ, ਕਰਤੂਤਾਂ ਉਹੀ ਆ। ਤੇ ਇਹਨਾਂ ਦਾ ਕਰਤੂਤਾਂ ਦਾ ਫਲ ਤੈਨੂੰ ਆਉਣ ਵਾਲੇ ਜਿਮਨੀ ਚੋਣਾਂ ਦੇ ਵਿੱਚ ਆਹੀ ਲੋਕ ਜਿਹੜੇ ਅੱਜ ਧਰਨੇ ਦੇ ਵਿੱਚ ਬੈਠੇ ਆ, ਤੇਰੀਆਂ ਕਰਤੂਤਾਂ ਦਾ ਫਲ ਤੇਰੀ ਝੋਲੀ ਦੇ ਵਿੱਚ ਪਾ ਕੇ ਮੋੜਨਗੇ। ਤੇਰੀ ਹਾਰ ਨਿਸ਼ਚਿਤ ਹੈ। ਜੇ ਪਿਓ ਦਾ ਪੁੱਤ ਹੋਇਆ ਤਾਂ ਟਾਲਾ ਨਾ ਕਰੀਂ। ਤੂੰ ਇਲੈਕਸ਼ਨ ਲੜਨ ਲਈ ਜਿਮਨੀ ਚੋਣ ਗਿੱਦੜਬਾਹਾ ਦੇ ਮੈਦਾਨ ਚ ਉਤਰੀਂ, ਉਹ ਲੋਕ ਤੇਰੇ ਪੋਲਿੰਗ ਲਾ ਗਏ, ਉਹ ਲੋਕ ਤੇਰੇ ਝੋਲੇ ਫੜ ਕੇ ਪਿੰਡਾਂ 'ਚ, ਤਾਂ ਸਾਨੂੰ ਪਿਓ ਦੇ ਪੁੱਤ ਨਾ ਕਹੀਂ। ਕੁਝ ਸਮੇਂ ਦੇ ਬਾਅਦ, ਥੋੜੇ ਟਾਈਮ ਦੇ ਵਿੱਚ ਸਾਡੇ ਮਹਿਬੂਬ ਲੀਡਰ, ਆਮ ਲੋਕਾਂ ਦੀ ਆਵਾਜ਼, ਪੰਜਾਬ ਦੇ ਮਸੀਹਾ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਡੇ ਵਿਚਕਾਰ ਪਹੁੰਚਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਮੇਰੇ ਭਰਾ ਖੜੇ ਹੋ, ਬਹਿ ਜਾਓ, ਬਹਿ ਜਾਓ, ਕਿਰਪਾ ਕਰਕੇ ਬਹਿ ਜਾਓ, ਕਿਉਂਕਿ ਮਗਰਲੇ ਬੰਦਿਆਂ ਨੂੰ ਕੋਈ ਪਤਾ ਨਹੀਂ ਲੱਗਦਾ ਕੌਣ ਬੋਲ ਰਿਹਾ, ਕੀ ਗੱਲ ਹੋਈ। ਜਿਹੜੇ ਵੜਿੰਗ ਸਾਹਿਬ ਨੂੰ ਪਿਆਰ ਕਰਦੇ ਆ, ਜਿਹੜੇ ਸੱਚੇ ਦਿਲੋਂ ਇਸ ਰਾਖਸ਼ ਤੋਂ ਗਿੱਦੜਬਾਹਾ ਦਾ ਖਹਿੜਾ ਛੁਡਾਉਣਾ ਚਾਹੁੰਦੇ ਆ, ਬਹਿ ਜਾਓ, ਕੋਈ ਵੀ ਭਰਾ ਖੜਾ ਨਾ ਰਵੇ। ਮੈਂ ਚਾਰ ਪੰਜ ਨਾਰੇ ਲਾ ਕੇ ਆਪਦਾ ਸਥਾਨ ਲਵਾਂਗਾ। ਇਸੇ ਤਰ੍ਹਾਂ ਹੋਰ ਆਗੂਆਂ ਨੇ ਵੀ ਆਪਦੇ ਵਿਚਾਰ ਰੱਖਣੇ ਆ ਤੇ ਸਾਰਿਆਂ ਦੇ ਵਿਚਾਰ ਆਪਾਂ ਪਿਆਰ ਤੇ ਸਤਿਕਾਰ ਨਾਲ ਸੁਣਨੇ ਆ। ਪੰਜਾਬ ਸਰਕਾਰ ਮੁਰਦਾਬਾਦ, ਡਿੰਪੀ ਢਿੱਲੋਂ ਮੁਰਦਾਬਾਦ, ਐਸਡੀਐਮ ਗਿੱਦੜਬਾਹਾ ਮੁਰਦਾਬਾਦ, ਇੰਟਰਨੈਸ਼ਨਲ ਖੱਚ ਮੁਰਦਾਬਾਦ, ਇੰਟਰਨੈਸ਼ਨਲ ਖੱਚ ਮੁਰਦਾਬਾਦ। ਧੰਨਵਾਦ।
ਬਾਈ, ਹੈਲੋ ਬਾਈ, ਬੇਨਤੀ ਮੈਂ ਫੇਰ ਕਰਦਾ, ਬੈਠਣ ਦੀ ਕਿਰਪਾਲਤਾ ਕਰ ਲਓ ਬਾਈ ਜੀ। ਲੰਮਾ ਸਮਾਂ ਆਪਾਂ ਆਰਾਮ ਦੇ ਨਾਲ ਬੈਠਣਾ ਹੈ, ਕਾਹਲ ਹੈ, ਕਾਹਲ ਨਹੀਂ ਕਰਨੀ ਗੀ। ਹੁਣ ਆਪਾਂ ਧਰਨਾ ਲਾਇਆ ਹੈ, ਸਿਰੇ ਲਾ ਕੇ ਹੀ ਇੱਕ ਪਾਸੇ ਹੋਵਾਂਗੇ, ਬੈਠੋ ਆਰਾਮ ਦੇ ਨਾਲ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪਾਲ ਸਰਪੰਚ ਕੌਣੀ ਤੋਂ, ਉਹ ਵੀ ਤੁਹਾਡੇ ਨਾਲ ਸਨਮੁਖ ਹੋਣਗੇ। ਪਾਲ ਸਰਪੰਚ ਕੌਣੀ ਜੀ।
ਅੱਜ ਦੇ ਬਹੁਤ ਹੀ ਮਹੱਤਵਪੂਰਨ ਇਕੱਠ ਅੰਦਰ ਜ਼ੁਲਮ ਦੇ ਖਿਲਾਫ ਇਕੱਤਰ ਹੋਈ ਆਪਣੇ ਹਲਕੇ ਦੀ ਲੀਡਰਸ਼ਿਪ, ਮੈਂ ਧੰਨਵਾਦ ਕਰਦਾ ਹਾਂ ਸਮੂਹ ਆਗੂ ਸਾਹਿਬਾਨ ਦਾ, ਜਿਨ੍ਹਾਂ ਨੇ ਹਮੇਸ਼ਾ ਹੀ ਜ਼ੁਲਮ ਦੇ ਖਿਲਾਫ ਜਿਹੜਾ ਝੰਡਾ ਉਹ ਬੁਲੰਦ ਰੱਖਿਆ ਹੈ। ਚਾਹੇ ਕਦੇ ਆਪਾਂ ਨੂੰ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਕਦੇ, ਜਾਂ ਕਦੇ ਐਸਡੀਐਮ ਦੇ ਖਿਲਾਫ, ਕਦੇ ਡੀਸੀ ਦੇ ਖਿਲਾਫ ਆਵਾਜ਼ ਬੁਲੰਦ ਕਰਨ ਦੀ ਲੋੜ ਪਈ ਹੈ, ਤਾਂ ਮੈਂ ਸਮਝਦਾ ਕਿ ਆ ਮੂਹਰਲੀ ਕਤਾਰ 'ਚ ਖੜੇ ਆਗੂ ਔਰ ਪੰਡਾਲ 'ਚ ਬੈਠੇ ਪੰਚ ਸਰਪੰਚ ਸਾਹਿਬਾਨ ਹਮੇਸ਼ਾ ਲਾਮਬੰਦ ਰਹੇ ਹੈ। ਅੱਜ ਦਾ ਸਮਾਂ ਜਿਹੜਾ ਉਹਨਾਂ ਸਾਰੀਆਂ ਗੱਲਾਂ ਤੋਂ ਅੱਗੇ ਦਾ ਹੈ, ਉਹਨਾਂ ਸਭ ਵਕਤਾਂ ਤੋਂ ਅਗਲੇਰਲਾ ਹੈ, ਕਿਉਂਕਿ ਇਹਨਾਂ ਚੋਣਾਂ ਅੰਦਰ ਲੋਕਾਂ ਨੇ ਆਪਦੇ ਆਗੂ ਸਾਹਿਬਾਨ ਚੁਣਨੇ ਹੋਇਆ ਕਰਦੇ ਆ, ਆਪਦੇ ਲੀਡਰ ਚੁਣਿਆ ਕਰਨੇ ਆ ਲੋਕਾਂ ਨੇ।
ਇਹ ਉਹ ਪ੍ਰਕਿਰਿਆ ਹੈ ਜੋ ਸਾਡੇ ਦੇਸ਼ ਭਗਤਾਂ ਨੇ, ਸਾਡੇ ਸੂਰਬੀਰਾਂ ਨੇ, ਸਾਡੇ ਯੋਧਿਆਂ ਨੇ ਅੰਗਰੇਜ਼ਾਂ ਨਾਲ ਲੜਾਈ ਲੜਦਿਆਂ ਫਾਂਸੀਆਂ ਤੇ ਚੜ੍ਹ ਕੇ ਜੋ ਹੱਕ ਅਸੀਂ ਹਾਸਲ ਕੀਤਾ ਸੀ, ਉਹ ਸਾਥੋਂ ਕੋਈ ਖੋਹ ਲਵੇ ਤਾਂ ਮਨਜ਼ੂਰ ਨਹੀਂ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹ ਜੋ ਕਿ ਚੂੰ ਕਰ ਅਜ ਹਮਾ ਹੀਲ ਤੇ ਦਰਗਜਸਤ, ਹਲਾਲ ਆਸਤ ਬੁਰਦਨ ਬਾ ਸ਼ਮਸ਼ੀਰ ਦਸਤ। ਬੜਾ ਨਾਜ਼ੁਕ ਸਮਾਂ ਹੈ, ਐਸੀਆਂ ਤਾਕਤਾਂ ਦੇ ਖਿਲਾਫ ਸਾਨੂੰ ਲਾਮਬੰਦ ਹੋਣ ਦੀ ਲੋੜ ਹੈ। ਜਿਹੜੇ ਬੰਦੇ ਜਿਨ੍ਹਾਂ ਦੀ ਫਿਤਰਤ 'ਚ, ਜਿਨ੍ਹਾਂ ਦੀ ਸੋਚ 'ਚ ਲੋਕਾਂ ਨਾਲ ਧੱਕੇਸ਼ਾਹੀ ਕਰਨ ਦਾ ਜਨੂਨ ਹੋਵੇ, ਉਹ ਐਸੀਆਂ ਹਰਕਤਾਂ ਕਰਿਆ ਕਰਦੇ ਆ। ਇਹ ਕੋਈ ਡਿੰਪੀ ਢਿੱਲੋਂ ਹੋਣੀਂ ਨਵੇਂ ਉੱਭਰੇ ਲੀਡਰ ਨਹੀਂ, ਇਹ ਅਕਾਲੀ ਦਲ ਦੇ ਸਮੇਂ ਵੀ ਹੋਲੀ ਸੋਲੀ ਹੋਇਆ ਕਰਦੇ ਸਨ ਔਰ ਇਹਨਾਂ ਦੀਆਂ ਜ਼ਿਆਦਤੀਆਂ ਆਪਾਂ ਸਾਰਿਆਂ ਨੇ ਹੰਢਾਈਆਂ। ਪੰਜਾਬ ਦੇ ਖਜ਼ਾਨੇ ਨੂੰ ਆਪਦਿਆਂ 100 ਤਰੀਕਿਆਂ ਨਾਲ ਚੂਨਾ ਲਾਇਆ ਔਰ ਉੱਥੇ ਆਪਣੇ ਤੇ ਥੋਪਣ ਦੇ ਲਈ ਡੈਪੂਟੇਸ਼ਨ ਤੇ ਜਿਹੜੇ ਐਸਐਚਓ ਲਿਆਉਂਦੇ ਰਹੇ, ਉਹੀ ਬੰਦੇ ਐ। ਕੋਈ ਇਹ ਨਹੀਂ ਕਿ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਤੇ ਹੁਣ ਦੁੱਧ ਧੋਤੇ ਹੋ ਗਏ, ਉਹੀ ਡਿੰਪੀ ਢਿੱਲੋਂ ਹੋਣੀਂ ਹੈ। ਜਿਹੜੇ ਕਦੇ ਆਪਾਂ ਕੋਟ ਭਾਈ ਥਾਣੇ ਆਪਾਂ ਨੂੰ ਰਾਤਾਂ ਨੂੰ ਆਉਣਾ ਪਿਆ ਕਰਦਾ ਸੀ, ਜ਼ਿਆਦਤੀਆਂ ਲੋਕਾਂ ਨਾਲ ਕਰਦੇ ਸਨ, ਇਹ ਉਹੀ ਲੋਕ ਹੈ। ਉਹ ਆਪਦੀ ਮੌਕਾ ਪ੍ਰਸਤੀ ਨੂੰ ਮੁੱਖ ਰੱਖਦੇ ਆ ਆਪਦੇ ਕਾਰੋਬਾਰ ਪਲਟੀ ਮਾਰ ਕੇ ਅਕਾਲੀ ਦਲ ਨੂੰ ਉਹ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਔਰ ਜਿਹੜੇ ਆਮ ਆਦਮੀ ਪਾਰਟੀ ਦੇ ਤੱਪੜ ਝਾੜਨ ਵਾਲੇ ਬੰਦੇ ਸੀ, ਅੱਜ ਉਹਨਾਂ ਦੇ ਤੱਪੜ ਇਹਨਾਂ ਨੇ ਝਾੜ ਤੇ ਦੂਜੀ ਵਾਰੀ। ਚਲੋ, ਕਾਂਗਰਸ ਪਾਰਟੀ ਦੀ ਤਾਂ 150 ਸਾਲ ਦਾ ਇਤਿਹਾਸ ਹੈ, ਸੰਘਰਸ਼ ਕਰਨਾ ਔਰ ਜ਼ੁਲਮ ਦੇ ਖਿਲਾਫ ਆਵਾਜ਼ ਨੂੰ ਬੁਲੰਦ ਕਰਨਾ, ਇਹ ਕਾਂਗਰਸ ਪਾਰਟੀ ਦਾ ਲੰਬਾ ਇਤਿਹਾਸ ਹੈ। ਚਾਹੇ ਉਹ ਅੰਗਰੇਜ਼ ਹੋਣ, ਚਾਹੇ ਕੋਈ ਵੀ ਹੋਰ ਜ਼ੁਲਮਾਨਾ ਸਰਕਾਰ ਹੋਵੇ, ਕਾਂਗਰਸ ਪਾਰਟੀ ਹਮੇਸ਼ਾ ਆਵਾਜ਼ ਬੁਲੰਦ ਕਰਦੀ ਆਈ ਹੈ। ਅੱਜ ਵੀ ਪੰਜਾਬ ਅੰਦਰ ਜੋ ਲੋਕਾਂ ਨੂੰ ਆਮ ਆਦਮੀ ਦਾ ਕਹਿ ਕੇ ਭੁਲੇਖਾ ਪਾ ਕੇ ਸਰਕਾਰ ਲਿਆਂਦੀ ਗਈ ਸੀ, ਉਹ ਸਰਕਾਰ ਦਾ ਚਿਹਰਾ ਜਿਹੜਾ ਉਹ ਸਭ ਦੇ ਸਾਹਮਣੇ ਆਇਆ ਔਰ ਆਪਣਾ ਅੱਜ ਉਹ ਪੰਜਾਬ, ਪੂਰੇ ਪੰਜਾਬ ਭਰ 'ਚ ਬਿਨਾਂ ਕਿਸੇ ਦੇਰੀ ਕੀਤਿਆਂ ਜ਼ੁਲਮ ਦੇ ਖਿਲਾਫ ਉਹ ਹਾਜ਼ਰੀ ਲਾ ਰਿਹਾ। ਤੁਸੀਂ ਜੀਰੇ ਦੇਖਿਆ ਹੋਇਆ, ਉਮੀਦਵਾਰ ਆਪਦੀਆਂ ਮੁਹਿੰਮਾਂ ਚਲਾ ਰਹੇ ਸਨ ਤਾਂ ਰਾਤ ਦੇ 2 ਵਜੇ ਇਹ ਬਦਲਾਅ ਵਾਲੀ ਸਰਕਾਰ ਨੇ ਆਪਦੀਆਂ ਨਵੀਆਂ ਲਿਸਟਾਂ ਲਾ ਕੇ ਲੋਕਾਂ ਦੇ ਪਸੰਦੀਦਾ ਆਗੂਆਂ ਨੂੰ ਨਕਾਰਤਾ। ਉਹਦੇ ਰੋਸ ਵਜੋਂ, ਉਹਦੇ ਵਜੋਂ ਆਪਾਂ ਇਕੱਠੇ ਹੋਏ ਹਾਂ। ਬਹੁਤ ਸਾਰੇ ਆਗੂ ਸਾਹਿਬਾਨ ਜੋ ਹਮੇਸ਼ਾ ਆਪਣੀ ਅਗਵਾਈ ਕਰਦੇ ਰਹੇ ਹੈ, ਉਹ ਅੱਜ ਵੀ ਇੱਥੇ ਲਾਮਬੰਦ ਹਨ। ਸਭ ਨੇ ਬੋਲਣਾ ਹੈ। ਜ਼ਿਆਦੇ ਭਾਸ਼ਣ ਨੂੰ ਲੰਬਾ ਨਾ ਕਰਦਿਆਂ, ਬੜੀਆਂ ਗੱਲਾਂ ਹਨ, ਪਰ ਆਗੂ ਸਾਹਿਬਾਨ ਸਭ ਨੇ ਬੋਲਣਾ ਹੈ ਕਿ ਜਿਹੜੇ ਡਿੰਪੀ ਢਿੱਲੋਂ ਹੋਣੀ ਇਹਨਾਂ ਦੀਆਂ। ਡਿੰਪੀ ਢਿੱਲੋਂ, ਡਿੰਪੀ ਢਿੱਲੋਂ। ਵਾਹਿਗੁਰੂ ਜੀ ਕਾ ਖਾਲਸਾ।
ਮੇਰੀ ਬੇਨਤੀ ਹੈ ਕਟਾਰੀਆ ਜੀ, ਦੋਦੇ ਆਪਣੇ ਸੀਨੀਅਰ ਕਾਂਗਰਸੀ ਆਗੂ, ਇੱਥੇ ਸੈਂਟਰ 'ਚ ਆ ਜਾਓ। ਕਟਾਰੀਆ ਸਾਹਿਬ, ਤੁਹਾਡੇ ਵਿਚਾਰ ਤੁਸੀਂ ਵੀ ਪੇਸ਼ ਕਰੋ। ਜਗਦੀਸ਼ ਕਟਾਰੀਆ।
ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ। ਇੱਥੇ ਵੀਰੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਪ੍ਰਸ਼ਾਸਨ ਨੇ ਧਾਂਦਲੀਆਂ ਕੀਤੀਆਂ, ਜੋ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਆਮ ਆਦਮੀ ਪਾਰਟੀ ਦੀ, ਨਾਰਾ ਲੈ ਕੇ ਆਏ ਆ ਇਨਕਲਾਬ ਦਾ ਔਰ ਜਿੰਦਾਬਾਦ ਦਾ। ਇਹ ਜਦੋਂ ਦੇ ਵੀ ਪੰਜਾਬ ਦੇ ਅੰਦਰ ਆਏ ਆ, ਪ੍ਰਵੇਸ਼ ਪੰਜਾਬ ਇਹਨਾਂ ਨੇ ਕੀਤਾ, ਲਗਭਗ 3 ਸਾਲ ਹੋ ਗਏ ਆ, ਮਾਂ ਦੇ ਪੁੱਤਾਂ ਨੇ ਕੋਈ ਵੀ ਚੰਗਾ ਕੰਮ ਨਹੀਂ ਕੀਤਾ। ਪ੍ਰਸ਼ਾਸਨ ਵੀ ਇਹਨਾਂ ਦੇ ਇਸ਼ਾਰਿਆਂ ਤੇ ਜਿਵੇਂ ਜਿਵੇਂ ਸਰਕਾਰ ਦੇ ਨੁਮਾਇੰਦੇ ਨਚਾਈ ਜਾਂਦੇ ਆ, ਉਵੇਂ ਉਵੇਂ ਨੱਚੀ ਜਾਂਦੇ ਆ। ਆਪਾਂ ਨੂੰ ਸਾਰਿਆਂ ਨੂੰ ਪਤਾ, ਪੰਜਾਬ ਦੇ ਅੰਦਰ ਇਲੈਕਸ਼ਨ ਹੋਣ ਜਾ ਰਹੇ ਆ ਪੰਚਾਇਤਾਂ ਦੇ। ਸਾਨੂੰ ਸਾਡੇ ਸੱਜਣ ਪੁੱਛਦੇ ਸੀ, ਜਦੋਂ ਅਸੀਂ ਪਿੰਡਾਂ ਦੇ ਵਿੱਚ ਆਪਣੇ ਬੰਦੇ ਖੜੇ ਕੀਤੇ ਆ, ਕੋਈ ਸਰਪੰਚੀ ਦੀ ਚੋਣ ਲੜ ਰਿਹਾ, ਕੋਈ ਪੰਚੀ ਦੀ ਚੋਣ ਲੜ ਰਿਹਾ, ਕੋਈ ਸੀਟ ਰਿਜ਼ਰਵ ਹੈ, ਕੋਈ ਜਨਰਲ ਹੈ। ਪਹਿਲਾਂ ਤਾਂ ਇਹਨਾਂ ਨੂੰ ਇਹ ਸਾਰਾ ਪਤਾ ਲੱਗ ਗਿਆ ਸੀ ਵੀ ਆਪਣੇ ਹਲਕਾ ਗਿੱਦੜਬਾਹਾ ਦੇ ਜਿਹੜੇ 52 ਪਿੰਡ ਹੈ, ਉਹਨਾਂ ਨੇ ਸਾਰੀਆਂ ਬਹੁਮਤਾਂ ਖਤਮ ਕਰਤੀਆਂ। 35-40 ਪਿੰਡ ਆ ਜਿਹੜੇ ਰਿਜ਼ਰਵ ਸੀਟ ਦੇਤੀ। ਪਹਿਲਾਂ ਤਾਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹੀ ਪਤਾ ਲੱਗ ਗਿਆ ਸੀ ਕਿ ਸਾਡਾ ਪਿੰਡਾਂ ਦੇ ਵਿੱਚ ਕੋਈ ਵੀ ਸਰਪੰਚ ਨਹੀਂ ਬਣੂਗਾ। ਜਦੋਂ ਪ੍ਰਸ਼ਾਸਨ ਨੇ ਰਾਏ ਕੀਤੀ ਵੀ ਕੋਈ ਨਾ ਕੋਈ ਕੋਟਾ ਜਨਰਲ ਦਾ ਵੀ ਆਪਾਂ ਨੂੰ ਦੇਣਾ ਪੈਣਾ, ਕੁਝ ਪਿੰਡ ਜਨਰਲ ਦੇ ਵਿੱਚ ਆਏ, ਉਮੀਦਵਾਰਾਂ ਨੇ ਆਪਣੇ ਨੋਮੀਨੇਸ਼ਨ ਦਾਖਲ ਕੀਤੇ। ਪਤਾ ਲੱਗਿਆ ਵੀ ਆਹ ਪਿੰਡਾਂ ਦੀਆਂ ਜਿਹੜੀਆਂ ਫਾਈਲਾਂ ਉਹ ਕਲੀਅਰ ਹੋ ਗਈਆਂ। ਪਰ ਸਾਨੂੰ ਵੀ ਲੋਕ ਪੁੱਛਦੇ ਸੀ, ਜਦੋਂ ਅਸੀਂ ਡੋਰ ਟੂ ਡੋਰ ਕੀਤਾ ਪਿੰਡਾਂ ਦੇ ਵਿੱਚ, ਸਾਡੀ ਸੀਟ ਭਲਾ ਦੋਦੇ ਪਿੰਡ ਦੀ ਰਿਜ਼ਰਵ ਹੈ, ਪਰ ਸਾਨੂੰ ਉਹਨੇ ਯਾਰ ਤੁਸੀਂ ਆਏ ਨਹੀਂ ਵੋਟਾਂ ਕਹਿਣ। ਅਸੀਂ ਆਖਿਆ ਯਾਰ ਮਨ ਐ ਜੇ ਕਰੀ ਜਾਂਦਾ, ਇਹਨਾਂ ਦਾ ਪਤਾ ਕੋਈ ਨਹੀਂ ਮਾਂ ਦੇ ਪੁੱਤਾਂ ਦਾ ਵੀ ਇਹਨਾਂ ਨੇ ਕੀ ਚੰਦ ਚੜਾ ਦੇਣੇ ਆ, ਇਹਨਾਂ ਨੇ ਕਾਗਜ਼ ਰਿਜੈਕਟ ਹੀ ਕਰ ਦੇਣੇ ਆ, ਫਾਈਲਾਂ ਹੀ ਸਾਡੀਆਂ ਇੱਧਰ ਉੱਧਰ ਕਰ ਦੇਣੀਆਂ। ਇਸ ਕਰਕੇ ਅਸੀਂ ਡੋਰ ਟੂ ਡੋਰ ਕਰਨ ਲਈ ਨਹੀਂ ਆਏ, ਪਰ ਅਸੀਂ ਤੁਹਾਨੂੰ ਦੱਸਣ ਜ਼ਰੂਰ ਆਏ ਜਿਵੇਂ ਅਸੀਂ ਡੋਰ ਟੂ ਡੋਰ ਕੀਤਾ। ਸਤਿਕਾਰਯੋਗ ਆ ਮੇਰੀਆਂ ਮਾਤਾਵਾਂ ਬੈਠੀਆਂ, ਮੇਰੇ ਵੀਰ ਬੈਠੇ ਆ, ਸਾਰੇ ਸਾਡੇ ਪਾਰਟੀ ਦੇ ਆਗੂ ਸਾਹਿਬਾਨ ਵੀ ਇੱਥੇ ਬਿਰਾਜਮਾਨ ਹੈ। ਪਰ ਜਦੋਂ ਸਾਨੂੰ ਆਂਹਦੇ ਸੀ ਯਾਰ ਇਹ ਗੱਲ ਨਹੀਂ ਬਣਨੀ, ਪਰ ਐਤਕੀ ਇਹਨਾਂ ਨੇ ਧਾਂਦਲੀਆਂ ਪਾਉਣੀਆਂ ਹੀ ਪਾਉਣੀਆਂ। ਜਿਹੜੀ ਆ ਸਾਡੇ ਸਰਪੰਚ ਸਾਹਿਬ ਡਿੰਪੀ ਢਿੱਲੋਂ ਦੀ ਗੱਲ ਕਰਕੇ ਗਏ ਆ, ਇਹਨਾਂ ਨੂੰ ਤਾਂ ਤਜਰਬੇ ਸਿੱਖਣ ਦੀ ਲੋੜ ਹੀ ਨਹੀਂ। ਇਹਨਾਂ ਨੇ ਤਾਂ ਆਪਦੇ ਸਮੇਂ ਦੌਰਾਨ ਬੜਾ ਕੁਝ ਕੀਤਾ ਇੱਥੇ, ਔਰ ਆਪਣੇ ਜੋ ਆਪਣੀ ਨੁਮਾਇੰਦਗੀ ਕਰ ਰਹੇ ਆ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਨੂੰ ਮੈਂ ਸਮਝਦਾ ਵੀ ਕੋਈ ਇਹ ਨਹੀਂ ਵੀ ਜਾਣਦਾ ਨਹੀਂ ਹੋਊਗਾ, ਕੋਈ ਉਹ ਜਾਣ ਪਛਾਣ ਦੇ ਮੁਹਤਾਜ ਨੇ, ਚਾਹੇ ਕੋਈ ਬੰਦਾ, ਚਾਹੇ ਕੋਈ ਜਵਾਕ, ਚਾਹੇ ਕੋਈ ਬਜ਼ੁਰਗ, ਚਾਹੇ ਕੋਈ ਮੇਰੀ ਭੈਣ, ਵੀ ਉਹਦੇ ਨੂੰ ਚੰਗੀ ਤਰ੍ਹਾਂ ਵਾਕਫੀਅਤ ਨਾ ਹੋਏਗੀ। ਤਿੰਨ ਵਾਰ ਤੁਸੀਂ ਉਹਨਾਂ ਨੂੰ ਇੱਥੋਂ ਵਿਧਾਇਕ ਬਣਾਇਆ ਔਰ ਤੁਹਾਡੀ ਕਿਰਪਾ ਦੇ ਨਾਲ ਲੁਧਿਆਣੇ ਤੋਂ ਵੀ ਐਮਪੀ ਬਣਾਇਆ। ਤੁਸੀਂ ਸਾਰਿਆਂ ਨੇ ਬਹੁਤ ਮਦਦ ਕੀਤੀ ਹੈ, ਪਰ ਉੱਥੇ ਵੀ ਇਹਨਾਂ ਦੀਆਂ ਗੱਲਾਂ ਨਹੀਂ ਚੱਲੀਆਂ, ਕਿਉਂਕਿ ਇਹਦੀ ਬਹੁਮਤ ਬਹੁਤ ਜ਼ਿਆਦਾ ਸੀ, ਲੋਕ ਬੜੇ ਨਾਲ ਸੀ, ਪਿਆਰ ਬੜਾ ਸੀ। ਉੱਥੇ ਵੀ ਇਹਨਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਕਿ ਇਹਨੂੰ ਕਿਵੇਂ ਨਾ ਕਿਵੇਂ, ਕਿਵੇਂ ਨਾ ਕਿਵੇਂ ਇਹਨੂੰ ਮਾਂਜਿਆ ਜਾਵੇ। ਪਰ ਜਦੋਂ ਮਹਾਰਾਜ ਦੀ ਕਿਰਪਾ ਹੁੰਦੀ ਹੈ ਵੀਰੋ, ਉਦੋਂ ਸਾਰੀਆਂ ਹੀ ਸਿੱਧੀਆਂ ਪੈਂਦੀਆਂ।
ਅੱਜ ਜਿਹੜੇ ਆਪਾਂ ਗਰਮੀ ਦੇ ਵਿੱਚ ਬੈਠੇ ਸਾਰੇ ਪਿੰਡਾਂ ਦੇ ਵਿੱਚੋਂ ਆਏ ਆ, ਜਿਹੜਾ ਆਪਾਂ ਨੂੰ ਪਤਾ ਹੈ ਪ੍ਰਸ਼ਾਸਨ ਨੇ ਧਾਂਦਲੀਆਂ ਕੀਤੀਆਂ ਐਸਡੀਐਮ ਸਾਹਿਬ ਤੇ ਬਾਹਰ ਚ ਆਪਾਂ ਇਸ ਕਰਕੇ ਬੈਠੇ ਆ ਕਿ ਇਹ ਅਫਸਰ ਆ ਜਿਹੜੇ ਇਹ ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਆ, ਪਰ ਇਹਨਾਂ ਨੇ ਇਹ ਨਹੀਂ ਕਿਤੇ ਸੋਚਿਆ ਵੀ ਇਹਦਾ ਲੇਖਾ ਜੋਖਾ ਸਾਨੂੰ ਵੀ ਕਿਤੇ ਦੇਣਾ ਪੈਣਾ। ਅਸੀਂ ਵੀ ਜਵਾਕਾਂ ਦੱਲਿਆਂ ਵਾਲੇ ਆ, ਅਸੀਂ ਇਨਸਾਫ ਦੀ ਕੁਰਸੀ ਤੇ ਬੈਠੇ ਆ, ਅਸੀਂ ਇਨਸਾਫ ਹੀ ਲੋਕਾਂ ਨੂੰ ਦੇਈਏ, ਪਰ ਨਹੀਂ, ਆਪਦੀ ਕੁਰਸੀ ਹੋਰ ਵੱਡੀ ਲੈਣ ਦੀ ਬਜਾਏ ਇਹ ਲੋਕਾਂ ਦੇ ਨਾਲ ਇਹ ਵਿਤਕਰੇਬਾਜ਼ੀਆਂ ਕਰ ਰਹੇ ਆ। ਨੋਮੀਨੇਸ਼ਨ ਕਲੀਅਰ ਹੋ ਗਏ, ਫਾਈਲਾਂ ਪਿੰਡਾਂ ਦੀਆਂ ਕਲੀਅਰ ਕਰਤੀਆਂ, ਨਿਸ਼ਾਨ ਲਾਟ ਕਰਤੇ ਤੇ ਰਾਤੇ ਰਾਤ ਨਵੀਆਂ ਲਿਸਟਾਂ ਕੰਧਾਂ ਤੇ ਚਪਕਾ ਦਿੱਤੀਆਂ। ਪਰ ਮੈਂ ਬੇਨਤੀ ਕਰਦਾ, ਇਹ ਸਮੇਂ ਆਉਂਦੇ ਜਾਂਦੇ ਰਹਿੰਦੇ ਆ, ਪ੍ਰਸ਼ਾਸਨ ਨੂੰ ਹੱਥ ਬੰਨ੍ਹ ਕੇ ਬੇਨਤੀ ਵੀ ਹੈ, ਪਰ ਇਹ ਕੰਮ ਨਾ ਕਰੋ ਜਿਹੜੇ ਤੁਸੀਂ ਇਹ ਵਿਤਕਰੇਬਾਜ਼ੀਆਂ ਲੋਕਾਂ ਦੇ ਨਾਲ ਇੱਕ ਐਸੀ ਸੱਤਾਧਾਰੀ ਸਰਕਾਰ ਦੇ ਆਖੇ ਲੱਗ ਕੇ, ਜਿਹਦੇ ਤੁਸੀਂ ਪਿੱਠੂ ਬਣੇ ਹੋ, ਜਿਹਦੇ ਤੁਸੀਂ ਪੁੱਤ ਬਣੇ ਹੋ, ਜਿਨ੍ਹਾਂ ਅਫਸਰਾਂ ਦੇ ਬੁੱਕਾਂ ਦੇ ਵਿੱਚ ਕੇ ਬਹਿ ਕੇ ਐਮਐਲਏ ਦੀਆਂ, ਚਾਹੇ ਕਿਸੇ ਹਲਕਾ ਇੰਚਾਰਜਾਂ ਦੀਆਂ, ਚਾਹੇ ਕਿਸੇ ਚੇਅਰਮੈਨਾਂ ਦੀਆਂ ਤੁਸੀਂ ਇਹ ਪੱਖ ਪੂਰ ਰਹੇ ਹੋ, ਇਹ ਗੱਲਾਂ ਤੁਹਾਨੂੰ ਸਤਿਕਾਰਯੋਗ ਵੀਰੋ ਦੇਣੀਆਂ ਪੈਣੀਆਂ। ਇਸ ਕਰਕੇ ਅੱਜ ਆਪਾਂ ਇੱਥੇ ਜੋ ਇਕੱਠੇ ਹੋਏ ਆ, ਇਹਦਾ ਜਵਾਬ ਦੇਣਾ ਆਪਾਂ ਪ੍ਰਸ਼ਾਸਨ ਨੂੰ ਦੱਸਣਾ। ਸਾਨੂੰ ਤਾਂ ਆਪਣਾ ਦੀਪਕ ਜੀ ਪਹਿਲਾਂ ਹੀ ਪਤਾ ਸੀ ਵੀ ਜੇ ਇਹਨਾਂ ਨੇ ਫਾਈਲਾਂ ਕਲੀਅਰ ਕਰਤੀਆਂ ਤਾਂ ਇਲੈਕਸ਼ਨ ਦਿਨ ਵਾਲੇ ਦਿਨ ਧਾਂਦਲੀਆਂ ਪਾਉਣੀਆਂ, ਜਿਵੇਂ ਇਹਨਾਂ ਨੂੰ ਪਹਿਲਾਂ ਆਦਤਾਂ ਪਈਆਂ। ਇਸੇ ਤਰ੍ਹਾਂ ਸਤਿਕਾਰਯੋਗ ਵੀਰੋ, ਇਹ ਬੁਖਲਾਹਟ ਦੇ ਵਿੱਚ ਆ ਚੁੱਕੇ ਆ, ਲੋਕ ਇਹਨਾਂ ਤੋਂ ਜਵਾਬ ਮੰਗਦੇ ਆ। ਚਲੋ ਡੋਰ ਟੂ ਡੋਰ ਘਰੋਂ ਘਰੀ ਜਾਂਦੇ ਆ, ਉਦੋਂ ਦੱਸਦੇ ਵੀ 3 ਸਾਲ ਹੋ ਗਏ ਆ, ਕੀ ਤੁਹਾਡੇ ਮੁੱਖ ਮੰਤਰੀ ਨੇ ਕੀਤਾ, ਕੀ ਤੁਹਾਡੇ ਐਮਐਲਏ ਨੇ ਕੀਤਾ, ਕੀ ਤੁਹਾਡੇ ਜ਼ਿਲ੍ਹਾ ਪ੍ਰਧਾਨ ਨੇ ਕੀਤਾ, ਕੀ ਤੁਹਾਡੇ ਬਲਾਕ ਪ੍ਰਧਾਨ ਨੇ ਕੀਤਾ? ਜੋ ਵਾਅਦੇ ਕੀਤੇ ਆ ਉਹਨਾਂ ਤੇ ਬਿਲਕੁਲ ਇਹ ਖਰਾ ਨਹੀਂ ਉਤਰੇ। ਪਰ ਇਹ ਗੱਲਾਂ ਜਿਹੜੀਆਂ ਇਹਨਾਂ ਨੂੰ ਅੱਗੇ ਸਾਹਮਣੇ ਦੱਸ ਰਹੀ ਹੈ, ਗੱਲ ਦੱਸ ਰਹੀ ਹੈ ਵੀ ਲੋਕ ਸਾਡੇ ਨਾਲ ਨਹੀਂ ਹੈ। ਇਸ ਕਰਕੇ ਜਿਹੜੇ ਆਪਣੇ ਕਾਂਗਰਸੀ ਬੰਦਿਆਂ ਦੇ ਨੋਮੀਨੇਸ਼ਨ ਇਹਨਾਂ ਨੇ ਪਹਿਲਾਂ ਕਲੀਅਰ ਕਰਤੇ, ਨਿਸ਼ਾਨ ਦੇ ਤੇ ਰਾਤੇ ਰਾਤ ਪਤਾ ਨਹੀਂ ਕੀ ਫੈਸਲਾ ਆ ਗਿਆ। ਚਾਹੇ ਮੁੱਖ ਮੰਤਰੀ ਸਾਹਿਬ ਘਬਰਾ ਗਏ ਭਗਵੰਤ ਮਾਨ ਜੀ, ਚਾਹੇ ਇੱਥੋਂ ਦੇ ਹਲਕਾ ਇੰਚਾਰਜ ਆ ਜਿਹੜੇ ਉਹ ਘਬਰਾਹਟ ਦੇ ਵਿੱਚ ਆ ਗਏ ਕਿ ਲੋਕਾਂ ਨੇ ਸਾਨੂੰ ਐ ਤਾਂ ਜਿੱਤਣ ਨਹੀਂ ਦੇਣਾ, ਪਰ ਅਸੀਂ ਕਾਗਜ਼ ਜਿਹੜੇ ਰਿਜੈਕਟ ਕਰਾ ਦਈਏ ਤਾਂ ਸਾਡੇ ਉਮੀਦਵਾਰ ਸਿੱਧੇ ਬਣ ਜਾਣਗੇ। ਇਹ ਇਹਨਾਂ ਦੇ ਉਲਟ ਜਾਣੀ ਹੈ ਗੱਲ ਸਤਿਕਾਰਯੋਗ ਵੀਰੋ, ਕਿਉਂਕਿ ਉੱਤੇ ਜਿਮਨੀ ਚੋਣ ਆ ਗਈ ਹੈ ਇੱਕ ਮਹੀਨਾ ਬਾਅਦ। ਇਹ ਤਾਂ ਝਾੜੂ ਵਾਲਾ ਤੋਂ ਬੜਾ ਵੱਡਾ ਮਾਣ ਕਰਦੇ ਸੀ ਵੀ ਇਹ ਕੰਮ ਨਹੀਂ ਕਰਨਗੇ, ਪਰ ਜਿਹੜੇ ਇੱਧਰੋਂ ਇੱਧਰੋਂ ਸਲਾਹਕਾਰ ਇਹਨਾਂ ਸ਼ਾਮਲ ਹੋ ਗਏ, ਉਹ ਇਹਨਾਂ ਨੂੰ ਰਿਆ ਦੇ ਰਹੇ ਆ ਫਰੀ ਦੀਆਂ ਕਿ ਕੀ ਆਪਾਂ ਕਾਗਜ਼ ਰਿਜੈਕਟ ਕਰਾ ਦਈਏ, ਇਹਨਾਂ ਦੇ ਪਿੰਡਾਂ ਦੇ ਵਿੱਚ ਸਰਪੰਚ ਨਾ ਬਣਨਗੇ, ਕੀ ਆਪਣਾ ਜਿਮਨੀ ਚੋਣ ਦੇ ਵਿੱਚ ਕੋਈ ਨਾ ਕੋਈ ਪਾਲੜਾ ਭਾਰੀ ਹੋ ਜਾਏਗਾ। ਪਰ ਨਹੀਂ ਸਤਿਕਾਰਯੋਗ ਵੀਰੋ, ਇਹਨਾਂ ਦਾ ਬੜਾ ਵੱਡਾ ਭੁਲੇਖਾ ਹੈ, ਇਹ ਭੁਲੇਖਾ ਤੁਸੀਂ ਕੱਢ ਦੇਣਾ ਹੈ। ਆ ਸਾਡੇ ਸਤਿਕਾਰਯੋਗ ਪ੍ਰੈਸ ਵਾਲੇ ਵੀਰ ਵੀ ਬੈਠੇ ਆ, ਆ ਪ੍ਰਸ਼ਾਸਨ ਵੀ ਸਾਰੀ ਜ਼ਿੰਮੇਵਾਰੀ ਲਈ ਬੈਠਾ ਹੈ, ਆ ਫਾਇਰ ਬ੍ਰਿਗੇਡ ਦੂਜੀਆਂ ਗੱਡੀਆਂ ਵੀ ਖੜੀਆਂ ਪਛਾੜਾਂ ਵਾਲੀਆਂ। ਇਹ ਵੀਰੋ ਅਸੀਂ ਇਹਨਾਂ ਤੋਂ ਬਿਲਕੁਲ ਨਹੀਂ ਡਰਦੇ। ਅਸੀਂ ਪਹਿਲੇ ਪੁਰਾਣੇ ਸਮੇਂ ਤੋਂ ਘਸੇ ਹੋਏ ਆ, ਡਾਂਗਾਂ ਤੁਹਾਡੀਆਂ ਬਹੁਤ ਖਾਧੀਆਂ, ਜਮਾਂ ਡਰ ਨਹੀਂ ਲੱਗਦਾ। ਇਹ ਸਾਰੇ ਜਿੰਨੇ ਇੱਥੇ ਆਏ ਆ, ਇਹ ਨਰੋਲ ਕੱਟੜ, ਇਹ ਕਾਂਗਰਸ ਨੂੰ ਪਿਆਰ ਕਰਨ ਵਾਲੇ ਕਾਂਗਰਸ ਦੇ ਸਿਪਾਹੀ ਇੱਥੇ ਆਏ ਆ, ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪਿਆਰ ਕਰਨ ਵਾਲੇ ਇਹ ਸੱਚੇ ਸਿਪਾਹੀ ਇੱਥੇ ਆਏ ਆ। ਮੇਰੇ ਪ੍ਰੈਸ ਵਾਲੇ ਵੀਰ ਖੜੇ ਆ, ਇਹਨਾਂ ਨੂੰ ਵੀ ਦੱਸ ਦਈਏ, ਬੱਬਰ ਜੀ ਸਾਡੇ ਭਰਾ ਵੀ ਖੜੇ ਆ। ਔਰ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕੋਝੀਆਂ ਹਰਕਤਾਂ ਤੁਸੀਂ ਕਰੋਗੇ, ਇਹ ਤੁਹਾਨੂੰ ਕਿਤੇ ਨਾ ਕਿਤੇ ਦੇਣੀਆਂ ਜ਼ਰੂਰ ਆਉਣਗੀਆਂ। ਇਸੇ ਤਰ੍ਹਾਂ ਸਾਡੇ ਬਹੁਤ ਹੋਰ ਬੁਲਾਰਿਆਂ ਨੇ ਬੋਲਣਾ ਹੈ। ਮੈਂ ਤੁਹਾਡੇ ਕੋਲੋਂ ਇਸੇ ਸ਼ਬਦਾਂ ਦੇ ਨਾਲ ਮਾਫੀ ਮੰਗਾਂਗਾ ਔਰ ਜੋ ਹੋਰ ਵਿਚਾਰ ਆਪਣੇ ਆਉਣਗੇ ਉਹ ਆਪਾਂ ਧਿਆਨ ਨਾਲ ਸੁਣਨਾ ਹੈ। ਔਰ ਕੁਛ ਹੀ ਸਮੇਂ ਦੇ ਵਿੱਚ ਆਪਣੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਆਪਣੇ ਦਰਮਿਆਨ ਪਹੁੰਚਣ ਵਾਲੇ ਆ। ਫਿਰ ਆਪਾਂ ਸਾਰੇ ਉਹਨਾਂ ਤੋਂ ਜੋ ਵੀ ਉਹਨਾਂ ਦਾ ਨਵਾਂ ਆਦੇਸ਼ ਆਏਗਾ ਜਾਂ ਕੋਈ ਹੋਰ ਫੈਸਲਾ ਆਏਗਾ, ਉਹਦੇ ਮੁਤਾਬਕ ਇਹ ਹੋਰ ਧਰਨਾ ਦਿੱਤਾ ਵੱਡਾ ਕਰਨਾ ਪਿਆ, ਕੋਈ ਹੋਰ ਵੱਡਾ ਮੁਜ਼ਾਹਰਾ ਕਰਨਾ ਪਿਆ, ਤੇ ਆਪਾਂ ਸਾਰੇ ਨਾਲ ਸਾਥ ਦੇ ਨਾਲ ਸਾਥ ਦੇ ਕੇ ਸਾਰੇ ਚੱਲਾਂਗੇ। ਇੰਨੇ ਹੀ ਸ਼ਬਦਾਂ ਦੇ ਨਾਲ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋ ਨਾਰੇ ਲਾ ਦਈਏ, ਨਜ਼ਾਰਾ ਆ ਜਾਏ, ਸਾਰਿਆਂ ਦੀਆਂ ਬਾਹਾਂ ਖੜੀਆਂ ਹੋਣ। ਆਮ ਆਦਮੀ ਪਾਰਟੀ ਮੁਰਦਾਬਾਦ, ਇੱਥੋਂ ਦਾ ਹਲਕਾ ਇੰਚਾਰਜ ਮੁਰਦਾਬਾਦ, ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਅਮਰਿੰਦਰ ਸਿੰਘ ਰਾਜਾ ਵੜਿੰਗ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੇਰੀ ਬੇਨਤੀ ਹੈ ਬਾਈ ਪਰਮਪਾਲ ਜੀ ਗੁਰੂਸਰ ਤੋਂ, ਸਾਡੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ, ਤੁਹਾਡੇ ਸਨਮੁਖ ਹੋ ਕੇ ਆਪਦੇ ਵਿਚਾਰ ਪੇਸ਼ ਕਰਨਗੇ। ਉਸ ਤੋਂ ਬਾਅਦ ਸਾਹਿਬ ਸਿੰਘ ਭੁੰਦਰ ਜੀ ਸਾਡੇ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਸਾਹਿਬ।
ਬਹੁਤ ਹੀ ਸਤਿਕਾਰ ਦੇ ਯੋਗ ਸਾਡੇ ਗਿੱਦੜਬਾਹਾ ਹਲਕੇ ਦੇ ਪੰਚਾਇਤੀ ਚੋਣਾਂ ਦੇ ਵਿੱਚ ਲੜ ਰਹੇ ਸਾਡੇ ਪਿੰਡਾਂ ਦੇ ਨੌਜਵਾਨ ਸਾਥੀ, ਸਾਡੇ ਭਰਾ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਇਹਨਾਂ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਵਾਸਤੇ ਜਿਹੜਾ ਇਹ ਚੋਣਾਂ ਲੜਨ ਦਾ ਹੀਲਾ ਕੀਤਾ ਸੀ, ਉਸ ਦੇ ਸਬੰਧ ਵਿੱਚ ਜਿਹੜੇ ਕਾਗਜ਼ ਕੱਲ੍ਹ ਇਹਨਾਂ ਨੇ ਯੋਗ ਕਰਾਰ ਦੇ ਕੇ ਉਹਨਾਂ ਨੂੰ ਚੋਣ ਨਿਸ਼ਾਨ ਮੁਹੱਈਆ ਕਰਵਾ ਕੇ, ਉਸ ਤੋਂ ਬਾਅਦ ਜਿਹੜੀ ਲਿਸਟ ਲੱਗੀ ਰਾਤ ਦੇ 2:30 ਵਜੇ, ਉਹਦੇ ਵਿੱਚ ਸਾਡੇ ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਲੋਕਾਂ ਦੀ ਸੇਵਾ ਕਰਨ ਵਾਲੇ ਸਾਡੇ ਪੰਚ ਸਰਪੰਚ ਸਾਹਿਬਾਨ ਅਤੇ ਪਿੰਡਾਂ ਦੇ ਵਿੱਚ ਜੋ ਆਗੂ ਸੀ, ਜੋ ਚੰਗੀ ਸੋਚ ਰੱਖਣ ਵਾਲੇ, ਜੋ ਹੋਰ ਪਾਰਟੀਆਂ ਨਾਲ ਸੰਬੰਧਿਤ ਵਿਅਕਤੀ, ਜਿਨ੍ਹਾਂ ਦਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਚੋਣ ਜਿੱਤ ਰਹੇ ਹੈ, ਉਹ ਕਾਗਜ਼ ਕੱਲ੍ਹ ਰਿਜੈਕਟ ਕਰਤੇ। ਉਸ ਧਰਨੇ, ਉਸ ਰੋਸ ਦੇ ਸੰਬੰਧ ਵਿੱਚ, ਉਸ ਦਰਦ ਦੇ ਸੰਬੰਧ ਵਿੱਚ ਅੱਜ ਤੁਸੀਂ ਇੱਥੇ ਗਿੱਦੜਬਾਹਾ ਐਸਡੀਐਮ ਦਫ਼ਤਰ ਦੇ ਸਾਹਮਣੇ ਆਪਾਂ ਸਾਰੇ ਇਕੱਤਰ ਹੋਏ ਹਾਂ। ਸੋ ਤੁਹਾਡਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ। ਸਾਡੀ ਸਾਰੀ ਕਾਂਗਰਸ ਦੀ ਕਰੀਮ ਖੜੀ ਹੈ ਸਟੇਜ ਤੇ, ਜੇ ਮੈਂ ਨਾਮ ਲਵਾਂਗਾ ਤਾਂ ਬੜਾ ਲੰਮਾ ਹੋ ਜਾਣਾ ਹੈ। ਤੁਸੀਂ ਅੱਜ ਸਾਰੇ ਹੀ ਰਾਜਾ ਵੜਿੰਗ ਦੀ ਰਾਈਟ ਹੈਂਡ ਹੋ, ਕਿਉਂਕਿ ਤੁਸੀਂ ਅੱਜ ਲੜਾਈ ਜਿਹੜੀ ਹੈ ਉਹ ਆਪਾਂ ਲੜਨ ਆਏ ਹਾਂ ਇਹਨਾਂ ਨਾਲ, ਸਰਕਾਰ ਨਾਲ, ਕਿ ਤੁਸੀਂ ਜਿਹੜਾ 5 ਸਾਲ ਲੋਕਾਂ ਨੇ ਆਪ ਦੀ ਸੇਵਾ ਕਰਨ ਦਾ ਮਨ ਬਣਾਇਆ ਸੀ, ਜੋ 5 ਸਾਲ ਲੋਕਾਂ ਦਾ ਆਸਾਨ ਹੁੰਦੇ ਆ ਤਾਂ ਉਹਨਾਂ ਦੇ ਦਿਲ 'ਚ ਇੱਛਾ ਹੁੰਦੀ ਹੈ, ਉਹਨਾਂ ਦੇ ਭਾਵਨਾ ਹੁੰਦੀ ਹੈ ਕਿ ਅਸੀਂ ਪਿੰਡਾਂ ਦਾ ਕੋਈ ਕੰਮ ਸਵਾਰਨਾ ਚਾਹੁੰਦੇ ਹਾਂ, ਉਸ ਤੇ ਇਹਨਾਂ ਨੇ ਬਿਲਕੁਲ ਕ੍ਰਾਸ ਲਾ ਕੇ ਉਹਨਾਂ ਨੂੰ ਕੱਟ ਕੇ ਘਰੇ ਬਿਠਾ ਦਿੱਤਾ ਹੈ। ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਇਸ ਸ਼ਰਾਬੀ ਮੁੱਖ ਮੰਤਰੀ ਨੂੰ, ਭਗਵੰਤ ਸਿੰਘ ਮਾਨ ਨੂੰ, ਪਹਿਲਾਂ ਕਿਸੇ ਨੇ ਨਾਅਰਾ ਨਹੀਂ ਲਾਇਆ, ਇਹ ਨਾਅਰਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ। ਇਹਨੂੰ ਸ਼ਰਾਬੀ ਮੁੱਖ ਮੰਤਰੀ ਤਾਂ ਕਹਿੰਦੇ ਆ ਕਿ ਇਹ ਜ਼ਿੰਮੇਵਾਰ ਨਹੀਂ। ਜਦੋਂ ਦੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ ਲੋਕਾਂ ਲੁੱਟਾਂ ਖੋਹਾਂ, ਨੌਜਵਾਨਾਂ ਦੀਆਂ ਗੋਲੀਆਂ ਮਾਰ ਕੇ ਕਤਲ, ਲੁਟੇਰੇ, ਗੈਂਗਸਟਰਵਾਦ ਤੇ ਹੋਰ ਅਨੇਕਾਂ ਥਾਂ ਆੜ੍ਹਤੀਏ, ਦੁਕਾਨਦਾਰ ਲੁੱਟ ਲਿਆ, ਅੱਜ ਦੁਕਾਨਦਾਰ ਮਾਰਤਾ, ਅੱਜ ਕੋਈ ਰੇਹੜੀ ਵਾਲਾ ਜਾਂਦਾ ਲੁੱਟਿਆ ਗਿਆ।
ਸੋ ਇਹੋ ਜਿਹੀਆਂ ਖਬਰਾਂ ਦੇਖਣ ਨੂੰ ਮਿਲ ਰਹੀਆਂ, ਇਹਨੂੰ ਚੁਟਕਲਿਆਂ ਤੋਂ ਸਿਵਾਏ ਕੋਈ ਵੀ ਕੰਮ ਨਹੀਂ। ਜਿਹੜੀ ਗੱਲ ਮੈਂ ਕਰਾਂ ਗਿੱਦੜਬਾਹਾ ਦੀ, ਗਿੱਦੜਬਾਹਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਵਾਂਗਡੋਰ ਸੰਭਾਲੀ ਹੋਈ ਨਵੇਂ ਅਕਾਲੀ ਦਲ ਚੋਂ ਗਏ ਨਵੇਂ ਨਵੇਂ ਨੇਤਾ ਦੀ, ਉਹਨਾਂ ਦੇ ਕੰਮਕਾਜ, ਉਹਨਾਂ ਦੀਆਂ ਜਿਹੜੀਆਂ ਕਰਤੂਤਾਂ ਉਹ ਕਿਸੇ ਤੋਂ ਲੁਕੀਆਂ ਛਿਪੀਆਂ ਨਹੀਂ। ਪਹਿਲਾਂ ਵੀ ਅਸੀਂ 10 ਸਾਲ ਦੇਖਿਆ ਇਹਨਾਂ ਦਾ ਗੁੰਡਾਗਰਦੀ ਵਾਲਾ ਰਾਜ, ਕਿਵੇਂ ਇਹ ਐਮਸੀ ਇਲੈਕਸ਼ਨਾਂ ਵਿੱਚ, ਕਿਵੇਂ ਇਹ ਪਿੰਡਾਂ ਦੇ ਵਿੱਚ ਗੁੰਡਿਆਂ ਨੂੰ ਲੈ ਕੇ ਬੂਥਾਂ ਤੇ ਕਬਜ਼ੇ ਕਰਦੇ ਰਹੇ ਹੈ। ਸੋ ਕਾਂਗਰਸ ਦੀ ਜਦੋਂ ਸਰਕਾਰ ਆਈ, ਉਦੋਂ ਕਾਂਗਰਸ ਦੇ ਵਿੱਚ ਕਿਸੇ ਵੀ ਵਿਅਕਤੀ ਦੇ, ਕਿਸੇ ਪੰਚ ਦੇ, ਕਿਸੇ ਮੈਂਬਰ ਪੰਚਾਇਤ ਦੇ, ਕਿਸੇ ਸਰਪੰਚ ਦੇ ਕਾਗਜ਼ ਰਿਜੈਕਟ ਨਹੀਂ ਹੋਏ। ਲੋਕਾਂ ਦੀ ਵੋਟ ਸੀ, ਲੋਕਾਂ ਦੇ ਫਤਵੇ ਨੂੰ ਮੰਨਣ ਲਈ ਲੋਕ ਕੀ ਚਾਹੁੰਦੇ ਆ, ਇਹ ਚੋਣ ਹੁੰਦੀ ਰਹੀ ਹੈ, ਕਿਤੇ ਵੀ ਇਹੋ ਜਿਹਾ ਧੱਕਾ ਨਹੀਂ ਹੋਇਆ। ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਚੋਣ ਨਿਸ਼ਾਨ ਮਿਲ ਗਏ, ਉਹਨਾਂ ਦੇ ਜਿਹੜੇ ਕਾਗਜ਼ ਨੋਮੀਨੇਸ਼ਨ ਸੀ ਉਹ ਯੋਗ ਕਰਾਰ ਦੇ ਦਿੱਤੇ, ਪਰ ਜਦੋਂ ਲਿਸਟ ਲੱਗੀ ਤਾਂ ਚਾਰਾਂ ਚਾਰਾਂ ਬੰਦਿਆਂ ਦੇ ਕਾਗਜ਼ ਸਰਪੰਚਾਂ ਦੇ ਉਡਾ ਕੇ ਇਹਨਾਂ ਨੇ 28 29 ਪੰਚਾਇਤਾਂ ਆਪਦੇ ਬੰਦੇ ਜਿਹੜੇ ਇਹਨਾਂ ਨੂੰ ਲੱਗਦਾ ਸੀ ਸਾਡੀ ਇੱਥੇ ਗੋਟੀ ਫਿੱਟ ਰਹੂਗੀ, ਉਹ ਬੰਦਿਆਂ ਦੇ ਨਾਮ ਨੋਮੀਨੇਟ ਕਰਵਾ ਕੇ ਉਹਨਾਂ ਨੂੰ ਸਰਪੰਚ ਇਹਨਾਂ ਨੇ ਥੋਪ ਦਿੱਤਾ ਹੈ। ਕਿਉਂਕਿ ਥੋਪਣ ਦੇ ਵਿੱਚ ਤੇ ਬਣਾਉਣ ਦੇ ਵਿੱਚ ਬੜਾ ਫਰਕ ਹੁੰਦਾ ਹੈ। ਤੁਹਾਡੀ ਇੱਕ ਇੱਕ ਵੋਟ ਪੈ ਕੇ ਪਿੰਡਾਂ ਦੇ ਵਿੱਚੋਂ ਕਿਹੜਾ ਬੰਦਾ ਚੰਗੇ ਕੰਮ ਕਰ ਸਕਦਾ ਹੈ, ਕਿਹੜਾ ਸਾਫ਼ ਅਕਸ ਵਾਲਾ ਹੈ, ਕਿਹੜਾ ਤੁਹਾਡੀਆਂ ਉਮੀਦਾਂ ਤੇ ਖਰਾ ਉਤਰ ਸਕਦਾ ਹੈ, ਉਹ ਬੰਦੇ ਨੂੰ ਚੋਣ ਲੜਨ ਦਾ ਅਧਿਕਾਰ ਹੈਗਾ, ਉਹ ਚੋਣ ਲੜ ਸਕਦਾ ਹੈ, ਉਹ ਲੋਕਾਂ ਦਾ ਚੁਣਿਆ ਹੋਇਆ ਲੋਕਾਂ ਦੇ ਫਤਵੇ ਮੁਤਾਬਕ ਉਮੀਦਵਾਰ ਸਰਪੰਚ ਬਣ ਸਕਦਾ ਹੈ। ਪਰ ਇਹਨਾਂ ਨੇ ਉਹ ਸਾਰੇ ਤੇ ਪਾਣੀ ਫੇਰ। ਦਾ ਰੋਸ ਇਹੀ ਹੈ ਕਿ ਜੋ ਲੋਕ ਚੁਣਨਾ ਚਾਹੁੰਦੇ ਸਨ, ਤੁਸੀਂ ਲੋਕਾਂ ਦੀ ਆਵਾਜ਼ ਨੂੰ ਦੱਬ ਕੇ ਤੁਸੀਂ ਆਪ ਕਰਨਾ ਹੈ। ਯਾਦ ਰੱਖਿਓ, ਯਾਦ ਰੱਖਿਓ ਢਿੱਲੋਂ ਸਾਹਿਬ, ਇਹ 28 29 ਬੰਦਿਆਂ ਨੇ ਤੁਹਾਡਾ ਜਿਮਨੀ ਚੋਣ ਦੇ ਵਿੱਚ ਸੁਹਾਗਾ ਫੇਰਨਾ, ਯਾਦ ਰੱਖ ਲਿਓ। ਇਹ ਬੰਦਿਆਂ ਨੇ ਸੁਹਾਗਾ ਫੇਰਨਾ, ਕਿਉਂਕਿ ਇਹ ਬੰਦੇ ਇਹ ਚੁਣੇ ਵੇ ਨਹੀਂਗੇ, ਇਹ ਥੋਪੇ ਵੇ ਆ। ਇਹਨਾਂ ਨੂੰ ਇਹ ਮੁੜਕਾ ਨਹੀਂ ਆਇਆ ਗਲੀਆਂ ਦੇ ਵਿੱਚ ਲੋਕਾਂ ਤੋਂ ਵੋਟ ਮੰਗ ਕੇ। ਇਹਨਾਂ ਨੇ ਉਹ ਕੰਮ ਕਰਨੇ ਆ, ਜਿਵੇਂ ਜਿਵੇਂ ਤੁਸੀਂ ਇੱਥੋਂ ਸੰਦੇਸ਼ ਦੇ ਕੇ ਭੇਜਿਆ ਕਰੋਗੇ ਕਿ ਫਲਾਨੇ ਤੇ ਪਰਚਾ ਹੋ ਜੇ, ਫਲਾਨੇ ਨੂੰ ਅੰਦਰ ਬਿਠਾ ਲਿਓ, ਫਲਾਨੇ ਦੀ ਸ਼ਰਾਬ ਫੜਾ ਦਿਓ, ਫਲਾਨੇ ਦਾ ਮੁੰਡਾ ਚੁਕਵਾ ਦਿਓ, ਇਹ ਕੰਮ ਇਹਨਾਂ ਨੇ ਕਰਨਾ ਹੈ। ਇਹ ਪਹਿਲਾਂ ਵੀ ਬਿਰਤ ਪਾਈ ਸੀ ਇਹਨਾਂ ਨੇ, ਉਦੋਂ ਵੀ ਗਿੱਦੜਬਾਹਾ ਦਾ ਮਾਹੌਲ ਖਰਾਬ ਕੀਤਾ ਸੀ। ਇਹ ਸੰਤਾਪ ਅਸੀਂ 95 93 ਤੋਂ ਲੈ ਕੇ 2012 ਤੱਕ ਭੁਗਤਦੇ ਰਹੇ ਹਾਂ। 17 ਚ ਸਰਕਾਰ ਬਣਾ ਕੇ ਕਾਂਗਰਸ ਦੀ ਵੜਿੰਗ ਸਾਹਿਬ ਨੂੰ ਜਿਤਾ ਕੇ ਨੁਮਾਇੰਦਾ ਭੇਜ ਕੇ ਲੋਕਾਂ ਦੇ ਵਿੱਚ ਭਾਈਚਾਰਕ ਸਾਂਝ ਪੈਦਾ ਕੀਤੀ ਸੀ। ਕੋਈ ਕਿਸੇ ਨਾਲ ਵਿਤਕਰਾ ਨਹੀਂ, ਸਾਰੇ ਕਾਂਗਰਸੀ ਅਕਾਲੀ ਦਲ ਦੇ ਬੰਦਿਆਂ ਦੇ ਭੋਗਾਂ ਤੇ ਵਿਆਹਾਂ 'ਚ ਜਾਂਦੇ ਆ।
ਸਾਰੇ ਕਾਂਗਰਸੀ ਬੰਦੇ ਆਮ ਆਦਮੀ ਪਾਰਟੀ ਦੇ ਬੰਦੇ ਨਾਲ ਕਿਸੇ ਨਾਲ ਵਿਤਕਰਾ ਨਹੀਂ। ਤੁਹਾਡਾ ਸਮਾਂ ਆ ਗਿਆ ਸੀ, ਤੁਸੀਂ ਤੰਗ ਹੋ ਕੇ ਸਰਕਾਰ ਆਮ ਆਦਮੀ ਪਾਰਟੀ ਦੀ ਚੁਣੀ ਸੀ। ਤੁਹਾਡਾ ਸਮਾਂ ਆ ਗਿਆ ਸੀ। ਤੁਹਾਨੂੰ ਅੱਜ ਆਮ ਆਦਮੀ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਜਿਨ੍ਹਾਂ ਨੇ ਮਿਹਨਤ ਕੀਤੀ ਸੀ, ਅੱਜ ਜੇ ਉਹਨਾਂ ਨੇ ਕੰਮ ਕੀਤਾ ਸੀ ਤਾਂ ਲੋਕ ਉਹਨਾਂ